ਸਭ ਤੋਂ ਪਹਿਲਾਂ ਜੈ ਮਸਤਾਂ ਦੀ, ਜੈ ਮਸਤਾਂ ਦੀ, ਜੈ ਮਸਤਾਂ ਦੀ, ਜੈ ਮਸਤਾਂ ਦੀ। ਸਭ ਸੰਗਤਾਂ ਨੂੰ ਆਉਣ ਵਾਲੀ ਬਾਈ ਮਈ ਦੀ ਅਪੀਲ ਕੀਤੀ ਜਾਂਦੀ ਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੰਜਵੇਂ ਮਹੀਨੇ 'ਚ ਬਾਬੇ ਪੰਜ ਪੀਰਾਂ ਦਾ ਭੰਡਾਰਾ ਬੜੇ ਧੂਮ-ਧਾਮ ਦੇ ਨਾਲ ਔਰ ਬੜੀ ਸ਼ਰਧਾ ਨਾਲ ਕਰਾਇਆ ਜਾਂਦਾ ਵਾ। ਸੋ ਸੰਗਤਾਂ ਨੂੰ ਦਰਬਾਰ ਵੱਲੋਂ ਅਪੀਲ ਕੀਤੀ ਜਾਂਦੀ ਆ ਵੀ ਆਪਣੇ ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਤੇ ਪੰਜ ਪੀਰਾਂ ਦੇ ਮੇਲੇ ਤੇ ਬਾਈ ਮਈ ਨੂੰ ਹੁੰਮ ਹੁਮਾ ਕੇ ਪਹੁੰਚਿਓ। ਜਿਸ ਮੇਰੇ ਵੀਰ ਭਾਈ ਭੈਣ ਨੇ ਯੋਗਦਾਨ ਵੀ ਪਾਉਣਾ ਹੋਵੇ, ਉਹ ਆਪਣਾ ਸ਼ਰਧਾ ਦੇ ਅਨੁਸਾਰ ਉਹ ਵੀ ਭੇਜ ਸਕਦਾ ਹੈ। ਤੇ ਬਾਕੀ ਆਪਣੇ ਕਵਾਲਾਂ ਦੀ ਪਾਰਟੀ ਧੀਮਾਨ ਐਂਡ ਧੀਮਾਨ ਸਿਸਟਰ ਐਂਡ ਪਾਰਟੀ, ਰੰਗਾ ਰੰਗ ਪ੍ਰੋਗਰਾਮ, ਆਪਣਾ ਸੂਫੀ ਪ੍ਰੋਗਰਾਮ, ਕਲਾਕਾਰ ਵੀ ਪਹੁੰਚ ਰਹੇ ਨੇ ਜਿਹੜੇ ਆਪਣਾ ਪ੍ਰੋਗਰਾਮ ਦਿਖਾਉਣਗੇ। ਤੇ ਗ- ਪੰਜ ਪੀਰਾਂ ਦੇ ਹੁਕਮ ਦੇ ਨਾਲ ਲੰਗਰ ਅਟੁੱਟ ਵਰਤੇਗਾ। ਜੈ ਮਸਤਾਂ ਦੀ, ਜੈ ਮਸਤਾਂ ਦੀ, ਜੈ ਮਸਤਾਂ ਦੀ, ਜੈ ਮਸਤਾਂ ਦੀ। ਦੇਖੋ ਜੀ, ਸਾਡੇ ਦੋਰਾਹੇ ਪੰਜ ਪੀਰਾਂ ਦਾ ਦਰਬਾਰ ਤੇ ਹਰ ਸਾਲ ਹਰ ਸਾਲ ਦੀ ਤਰ੍ਹਾਂ ਮੇਲਾ ਬੜੇ ਧੂਮ-ਧਾਮ ਦੇ ਨਾਲ ਔਰ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਵਾ। ਤੇ ਸਾਰੀਆਂ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ, ਜੋ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਤੇ ਪੰਜ ਪੀਰਾਂ ਦੇ ਮੇਲੇ ਤੇ ਹੁੰਮ ਹੁਮਾ ਕੇ ਪਹੁੰਚੋ, ਜਿਹਦੇ ਵਿੱਚ ਪੱਚਾ- ਪੰਜਾਬ ਦੇ ਪ੍ਰਸਿੱਧ ਕਲਾਕਾਰ ਕਵਾਲ ਧੀਮਾਨ ਸਿਸਟਰ ਐਂਡ ਪਾਰਟੀ ਆਪਣਾ ਉਹ ਵੀ ਆਪਣਾ ਪ੍ਰੋਗਰਾਮ ਦਿਖਾਉਣਗੇ, ਸੂਫੀ ਪ੍ਰੋਗਰਾਮ। ਤੇ ਜੈ ਮਸਤਾਂ ਦੀ, ਜੈ ਮਸਤਾਂ। Singh news and vlog ਸਿੱਧਾ ਪ੍ਰਸਾਰਣ ਤੁਸੀਂ ਘਰ ਬੈਠੇ ਵੀ ਦੇਖ ਸਕਦੇ ਹੋ। ਪੰਜ ਪੀਰਾਂ ਦਾ ਮੇਲਾ ਜੋ ਕਿ ਹਰ ਸਾਲ ਦੀ ਤਰ੍ਹਾਂ ਬੜੇ ਧੂਮ-ਧਾਮ ਦੇ ਨਾਲ ਔਰ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਵਾ। ਸੋ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਦਰਬਾਰ ਵੱਲੋਂ ਕਿ ਬਾਈ ਮਈ ਦਿਨ ਵੀਰਵਾਰ ਨੂੰ ਮੇਲੇ ਤੇ ਹੁੰਮ ਹੁਮਾ ਕੇ ਪਹੁੰਚੋ, ਜਿਹਦੇ ਵਿੱਚ ਧੀਮਾਨ ਸਿਸਟਰ ਔਰ ਕਵਾਲ ਸੂਫੀ ਕਲਾਕਾਰ ਇਸ ਮੇਲੇ ਦਾ ਰੰਗ ਬੰਨ੍ਹਣਗੇ ਆ ਕੇ। ਤੁਸੀਂ ਆਪਣੇ ਕੰਮਾਂ ਕਾਰਾਂ ਦੇ ਵਿਹਲੇ ਹੋ ਕੇ ਬਾਈ ਮਈ ਨੂੰ ਦਿਨ ਵੀਰਵਾਰ ਇਸ ਮੇਲੇ ਦੀ ਰੌਣਕ ਨੂੰ ਵੱਧ ਤੋਂ ਵੱਧ ਵਧਾਓ ਭਾਈ। ਪਿੰਡ ਦੋਰਾਹਾ ਪੰਜ ਪੀਰਾਂ ਦਾ ਦਰਬਾਰ ਭਾਈ, ਜੋ ਕਿ ਦਰਬਾਰ ਵੱਲੋਂ ਬੇਨਤੀ ਕੀਤੀ ਜਾਂਦੀ ਹੈ, ਫਿਰ ਹੁੰਮ ਹੁਮਾ ਕੇ ਪਹੁੰਚੋ। ਜੈ ਮਸਤਾਂ ਦੀ, ਜੈ ਮਸਤਾਂ ਦੀ, ਮਸਤਾਂ ਦੀ, ਜੈ ਮਸਤਾਂ ਦੀ। ਬਾਬੇ ਪੰਜਾਂ ਪੀਰਾਂ ਦਾ ਮੇਲਾ ਦੋਰਾਹਾ ਪਿੰਡ ਰੋਡ ਰਾਜਗੜ੍ਹ, ਹਰ ਸਾਲ ਦੀ ਤਰ੍ਹਾਂ ਮੇਲਾ ਬੜੇ ਧੂਮ-ਧਾਮ ਦੇ ਨਾਲ ਔਰ ਬੜੀ ਸ਼ਰਧਾ ਨਾਲ ਕਰਾਇਆ ਜਾਂਦਾ ਵਾ। ਸੋ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਆ ਵੀ ਬਾਈ ਮਈ ਦਿਨ ਵੀਰਵਾਰ ਨੂੰ ਆਪਣੇ ਕੀਮਤੀ ਸਮਾਂ ਕੱਢ ਕੇ ਇਸ ਮੇਲੇ ਦੀ ਰੌਣਕ ਨੂੰ ਵੱਧ ਤੋਂ ਵੱਧ ਵਧਾਓ ਭਾਈ, ਜਿਸ ਦੇ ਵਿੱਚ ਧੀਮਾਨ ਸਿਸਟਰ ਕੰਜ ਪਾਰਟੀ ਕਵਾਲ ਆਪਣਾ ਸੂਫੀ ਰੰਗ ਬੰਨ੍ਹਣਗੇ ਕਵਾਲ ਵੀ।
ਤੇ ਬਹੁਤ ਦੂਰੋਂ ਦੂਰੋਂ ਸੰਗਤਾਂ ਇਸ ਦਰਬਾਰ ਤੇ ਆ ਕੇ ਝੁਕਦੀਆਂ ਨੇ, ਆਪਣਾ ਰੰਗਾ ਰੰਗ ਪ੍ਰੋਗਰਾਮ ਦਾ ਆਨੰਦ ਮਾਣਦੀਆਂ ਨੇ। ਜੈ ਮਸਤਾਂ ਦੀ, ਜੈ ਮਸਤਾਂ ਦੀ। ਆਹ ਸੰਗਤ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਪਿੰਡ ਦੋਰਾਹਾ ਵਿਖੇ ਦਿਨ ਵੀਰਵਾਰ ਬਾਈ ਮਈ ਨੂੰ ਬਾਬੇ ਪੰਜਾਂ ਪੀਰਾਂ ਦਾ ਭੰਡਾਰਾ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਧੂਮ-ਧਾਮ ਦੇ ਨਾਲ ਔਰ ਬੜੀ ਸ਼ਰਧਾ ਨਾਲ ਕਰਾਇਆ ਜਾਂਦਾ ਵਾ। ਸੋ ਜਿਸ ਮੇਰੇ ਵੀਰ ਭਾਈ ਭੈਣ ਨੇ ਇਸ ਭੰਡਾਰੇ ਦੇ ਵਿੱਚ ਯੋਗਦਾਨ ਪਾਉਣਾ ਹੋਵੇ, ਉਹ ਵੱਧ ਚੜ੍ਹ ਕੇ ਹਿੱਸਾ ਵੀ ਪਾ ਸਕਦਾ ਵਾ। ਸੋ ਜਿਸ ਮੇਰੇ ਵੀਰ ਭਾਈ ਨੇ ਜੋ ਜੋ ਦੂਰੋਂ ਚੱਲ ਕੇ ਸੰਗਤਾਂ ਆਉਂਦੀਆਂ ਨੇ, ਜਿਸ ਮੇਰੇ ਵੀਰ ਭਾਈ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਸੇਵਾ ਕਰਦਾ ਵਾ, ਪੰਜ ਪੀਰ ਦੀਆਂ ਚੜ੍ਹਦੀਆਂ ਕਲਾ ਵੀ ਰੱਖਦੀ ਆ। ਜੈ ਮਸਤਾਂ ਦੀ, ਜੈ ਮਸਤਾਂ ਦੀ। ਚਲੀਏ। RAMPAL SINGH NEWS & VLOG, ਤੁਸੀਂ ਲਾਈਵ ਪ੍ਰੋਗਰਾਮ ਘਰ ਬੈਠ ਕੇ ਚੈਨਲ ਦਾ ਦੇਖ ਸਕਦੇ ਹੋ।
ਜਿਹੜੇ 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 ਸਰਕਾਰ ਨੂੰ ਕਹਿੰਦੇ ਨੇ ਕਿ ਦਾਤੇ ਸਰਕਾਰ ਜੀ, ਸਾਡਾ ਦਿਲ ਵੀ, ਸਾਡੀ ਜਾਨ ਵੀ ਤੁਹਾਡੇ ਦਰਬਾਰ ਲਈ ਹਾਜ਼ਰ ਹੈ। ਜ਼ਰਾ ਤਾੜੀ ਲਾ ਕੇ। ਦਿਲਾਂ ਦੇ ਸੌਦੇ ਕੀਤੇ ਨੇ, ਦਿਲਾਂ ਦੇ ਸੌਦੇ ਕੀਤੇ ਨੇ, ਦਿਲਾਂ ਦੇ ਸੌਦੇ ਕੀਤੇ ਨੇ, ਦਿਲਾਂ ਦੇ ਸੌਦੇ ਕੀਤੇ ਨੇ ਮੇਰੇ ਦਰਬਾਰ ਦੀ ਖਾਤਰ। ਦਿਲਾਂ ਦੇ ਸੌਦੇ ਕੀਤੇ ਨੇ ਤੇਰੇ ਦਰਬਾਰ ਦੀ ਖਾਤਰ। ਜ਼ਮਾਨਾ ਸਾਰਾ ਛੱਡਿਆ ਏ, ਜ਼ਮਾਨਾ ਸਾਰਾ ਛੱਡਿਆ ਏ, ਸੋਹਣੇ ਯਾਰ ਦੀ ਖਾਤਰ। ਦਿਲਾਂ ਜਿਹਦੇ ਨਾਲ ਇਨਸਾਨ ਸਾਰਿਆਂ ਤੋਂ ਵੱਧ ਮੁਹੱਬਤ ਕਰਦਾ ਹੈ, ਤੇ ਉਹ ਕੀ ਕਹਿ ਰਿਹਾ ਹੈ ਕਿ ਜਿਹਦੇ ਨਾਲ ਆਪਾਂ ਸਾਰਿਆਂ ਤੋਂ ਦਿਲ ਤੋਂ ਨੇੜੇ ਹੁੰਦੇ ਹਾਂ, ਜਿਹਦੇ ਨਾਲ ਸਭ ਤੋਂ ਵੱਧ ਮੁਹੱਬਤ ਕਰਦੇ ਹਾਂ, ਜੇ ਉਹਦੇ ਅੱਗੇ ਆਪਣੀ ਹਾਰ ਵੀ ਹੋ ਜਾਵੇ ਤਾਂ ਜਿੱਤ ਤੋਂ ਉੱਪਰ ਹੈ। ਕੀ ਕਹਿ ਰਹੇ ਨੇ?